ਦੁਨੀਆ ਵਾਲਿਓ ਸੁਣੇ ਜੇ ਦਰਦ ਕੋਈ, ਮੇਰੇ ਦਰਦ ਨੂੰ ਸਕੇ ਵੰਡਾ ਕੋਈ ਨਾ। ਸਾਇੰਸ ਵਾਲਿਓ ਚੰਨ ਤੇ ਪਹੁੰਚ ਗਏ ਓ, ਮੇਰੇ ਦੁੱਖਾਂ ਦੀ ਲੱਭੀ ਦਵਾ ਕੋਈ ਨਾ। ਉਹ ਆਪਣਾ ਰੋਣਾ ਰੋ ਰਹੀ ਹੈ ਬਈ ਚੰਨ ਤੱਕ ਤੇ ਪਹੁੰਚ ਗਏ, ਮੇਰੇ ਦੁੱਖਾਂ ਦੀ ਦਵਾਈ ਨਹੀਂ ਅਜੇ ਤੱਕ ਲੱਭੀ। ਉਹ ਦੁੱਖ ਕੀ ਆ ਉਹਨੂੰ? ਕਹਿੰਦੀ, ਮੈਂ ਦੁਖਿਆਰੀ ਮਾਂ ਵੇ ਲੋਕੋ, ਮੈਂ ਦੁਖਿਆਰੀ ਮਾਂ, ਮੈਂ ਦੁਖਿਆਰੀ ਮਾਂ ਵੇ ਲੋਕੋ, ਮੈਂ ਦੁਖਿਆਰੀ ਮਾਂ। ਕਿਉਂ ਦੁਖੀ ਹੈ? ਪੁੱਤਰ ਰਹਿੰਦੇ ਲੜਦੇ ਮੇਰੇ, ਪੁੱਤਰ ਰਹਿੰਦੇ ਲੜਦੇ ਮੇਰੇ, ਜਿਸਮ ਦੇ ਟੋਟੇ ਕਰਦੇ ਮੇਰੇ, ਜ਼ਖਮ ਕਦੇ ਨਾ ਭਰਦੇ ਮੇਰੇ, ਧਰਤੀ ਮੇਰਾ ਨਾਂ ਵੇ ਲੋਕੋ, ਮੈਂ ਦੁਖਿਆਰੀ ਮਾਂ, ਮੈਂ ਦੁਖਿਆਰੀ ਮਾਂ ਵੇ ਲੋਕੋ, ਮੈਂ ਦੁਖਿਆਰੀ ਮਾਂ। ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਮੇਰੀ ਕੁੱਖ ਦੇ ਜਾਏ। ਨਾਨਕ, ਈਸਾ, ਰਾਮ, ਮੁਹੰਮਦ, ਇੱਕ ਜੋਟੀ ਨੇ ਰੂਪ ਵਟਾਏ। ਇੱਕੋ ਜਿਹਾ ਮੈਂ ਰੱਖਦੀ ਸਭ ਨੂੰ, ਇੱਕ ਅੱਖ ਦੇ ਨਾਲ ਤੱਕਦੀ ਸਭ ਨੂੰ, ਫਿਰ ਵੀ ਸੁੱਖ ਦਾ ਸਾਹ ਨਾ ਆਵੇ, ਦੱਸਿਓ ਮੇਰਾ ਗੁਨਾਹ ਵੇ ਲੋਕੋ, ਮੈਂ ਦੁਖਿਆਰੀ ਮਾਂ, ਮੈਂ ਦੁਖਿਆਰੀ ਮਾਂ ਵੇ ਲੋਕੋ, ਮੈਂ ਦੁਖਿਆਰੀ।